ਬਜ਼ਾਰ ਦੇ ਸਾਡਾ ਪੀਜਾ ਵਰਤ ਨੂਡਲ ਪਿਆ ਹੈ ਫ੍ਰੀਜ਼ ਦਾ ਤੁਸੀਂ ਕਹੋਗੇ ਕਿ ਮੈਂ ਸਾਡਾ ਪੈਸਾ ਇਹਨਾਂ ਦੀ ਮਰਜ਼ੀ ਦਾ ਕਿਵੇਂ ਚੱਲਾਂਗੇ ਅਸੀਂ ਤਾਂ ਧਰਨਾ ਲਾਵਾਂਗੇ ਝੰਡੇ ਝੰਡੇ ਆ ਕੇ ਸੜਕਾਂ ਤੇ ਬਹਿ ਗਏ ਕੱਲੇ ਕੱਲੇ ਬੰਦੇ ਦੇ ਨਿਸ਼ਾਨਦੇਹੀ ਹੋ ਜਾਣੇ ਕਿਹੜੇ ਬੰਦ ਚੋਂ ਕਿਹੜੇ ਕਹਿੰਦੇ ਬੰਦੇ ਧਰਨੇ ਚ ਗਏ ਆ ਇਹਦੇ ਖਾਤੇ ਬੰਦ ਕਰ ਕਿੱਥੇ ਜਾਓਗੇ ਫਿਰ ਸਮਝਣ ਦੀ ਕੋਸ਼ਿਸ਼ ਕਰੋ ਬੱਤੇ ਦੀ ਸਾਂਝ ਪਾਈਏ ਸਵਾਹਿ ਗੁਰਜੀਤ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡੇ ਕੋਲੋਂ ਪਹਿਲਾਂ ਮਨਜ਼ੂਰੀ ਲੈਦਾ ਵੀ ਜੇ ਤਾਂ ਕਾਲੀ ਜਤਾ ਭਰਾਵੋ ਪੰਜ ਚਾਰ ਮਿੰਟ ਗੱਲ ਮੇੜ ਦਿਨਾ ਤੇ ਜੇ ਤੁਸੀਂ ਸੁਣ ਸਕਦੇ ਹੋ ਕਿ ਮੌਸਮ ਵੀ ਖਰਾਬ ਆ ਫਿਰ ਆਪਾਂ ਦਾ 15 ਮਿੰਟ ਲਾ ਲੈਦੇ ਸੋ ਧੰਨਵਾਦ ਸਾਡੇ ਕਲਾਕਾਰ ਭਰਾਵਾਂ ਦਾ ਭੈਣਾ ਦਾ ਜੋ ਜਿੰਨਾਂ ਨੇ ਆ ਕੇ ਇਸ ਮੋਰਚੇ ਦੇ ਵਿੱਚ ਹੌਸਲਾ ਵਜਾਈ ਕੀਤੀ ਆ ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਲਾਕਾਰ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਇੱਥੇ ਇਸ ਮੋਰਚੇ ਦਾ ਹਿੱਸਾ ਬਣ ਕੇ ਆਪਣੀ ਹਾਜ਼ਰੀ ਦਿਵਾਓ ਕਿਉਂਕਿ ਇਹ ਲੜਾਈ ਹੈ ਜਿਹੜੀ ਇਹ ਲੜਾਈ ਕਿਸੇ ਇੱਕ ਇਨਸਾਨ ਦੀ ਨਹੀਂ ਹੈ ਇਹ ਲੜਾਈ ਕੱਲੀ ਐਮਐਸਪੀ ਦੀ ਨਹੀਂ ਹੈ ਇਹ ਲੜਾਈ ਜਿੱਥੋਂ ਤੱਕ ਮੈਂ ਸਮਝਦਾ ਹੈ ਕਿ ਜਿਹੜਾ ਵਿਅਕਤੀ ਇਸ ਦੁਨੀਆ ਤੇ ਪੈਦਾ ਹੋਇਆ ਜਿਹੜਾ ਇਨਸਾਨ ਸਾਹ ਲੈ ਰਿਹਾ ਹੈ ਜਿਹੜਾ ਇਨਸਾਨ ਇੱਥੇ ਰੋਟੀ ਖਾਂਦਾ ਹੈ ਇਹ ਲੜਾਈ ਉਸ ਇਨਸਾਨ ਦੀ ਹੈ ਪਰ ਇੱਕ ਗੱਲ ਯਾਦ ਰੱਖਿਓ ਸਾਨੂੰ ਸਾਡਾ ਇਤਿਹਾਸ ਜਿਹੜਾ ਜ਼ਰੂਰ ਨਾਲ ਭਜਿਆ ਹੋਇਆ ਹੈ ਉਹ ਵੀ ਇੱਕ ਗੱਲ ਸਾਨੂੰ ਦੱਸਦਾ ਹੈ ਚੇਤੇ ਕਰਾਉਂਦਾ ਵਾਰ-ਵਾਰ ਕਿ ਜਦੋਂ ਸਾਡੇ ਸਿਰ ਜੁੜੇ ਨੇ ਸਾਡੀਆਂ ਅੱਖਾਂਾਂ ਜੁੜੀਆਂ ਨੇ ਆਖੀ ਆਉਦਾਲੀ ਵਰਗਿਆਂ ਦੀਆਂ ਗੋਡਣੀਆਂ ਲਵਾਈਆਂ ਨੇ ਪਰ ਜਦੋਂ ਜਦੋਂ ਅਸੀਂ ਦੁਪਾਰ ਹੋਏ ਆ ਜਦੋਂ ਅਸੀਂ ਪਾਟੇ ਆ ਪਰ ਸਾਡੇ ਪੱਲਿਆਂ ਦੇ ਵਿੱਚ ਖੱਜਲ ਖਵਾਰੀਆਂ ਸਾਡੇ ਪੱਲੇ ਖਾਨਾ ਜੰਗੀਆਂ ਪਈਆਂ ਨੇ ਸੋ ਅੱਜ ਇੱਕ ਹੋਣ ਦੀ ਲੋੜ ਆ ਇਕੱਠੇ ਹੋਣ ਦੀ ਲੋੜ ਆ ਭਰਾਵੋ ਇਹ ਰਲਾਈ ਨੂੰ ਸਮਝਣ ਦੀ ਲੋੜ ਹੈ ਜਿਹੜੇ ਹਾਲੇ ਵੀ ਕਣਾਂ ਚ ਬੈਠੇ ਆ ਸੋਚੀ ਜਾਂਦੇ ਆ ਵੀ ਕੋਈ ਗੱਲ ਨਹੀਂ ਯਾਰਾ ਵੀ ਆਪਾਂ ਦੇਖਦੇ ਆ ਕੀ ਮਾਹੌਲ ਬਣਦਾ ਨੌਜਵਾਨੋ ਵੱਡੀ ਗਿੰਦੀ ਤੁਸੀਂ ਕਰਿਓ ਇਹ ਗੱਲ ਜੇਤੇ ਰੱਖਿਆ ਕਰੋ ਇਸ ਗੱਲ ਨੂੰ ਲੈ ਕੇ ਨਰਾਸਤਾਂ ਨਹੀਂ ਲੈ ਕੇ ਆਉਣੀ ਵੀ ਦਿੱਲੀ ਵੀ ਕਿਉਂ ਕਿਉਂ ਨਹੀਂ ਗਏ ਜੀ ਹਰ ਸੰਘਾਰ ਹਰਦਾ ਹਰ ਜੰਗ ਦਾ ਹਰ ਜੁੱਧ ਦਾ ਇੱਕ ਰਣਨੀਤੀ ਹੁੰਦੀ ਹੈ ਕਈ ਵਾਰੀ ਮੌਕੇ ਦੇ ਮੁਤਾਬਕ ਹਾਲਾਤਾਂ ਦੇ ਮੁਤਾਬਕ ਫੈਸਲੇ ਲੈਣੇ ਪੈਂਦੇ ਆ ਕਈ ਵਾਰੀ ਚਾਰ ਕੱਦ ਮੱਕੇ ਬੰਦਨਾ ਪੈਂਦਾ ਦੋ ਕਦਮ ਪਿੱਛੇ ਹਟਣਾ ਪੈਂਦਾ ਹੈ ਫਿਰ ਇਸ ਕਰਕੇ ਸਾਨੂੰ ਕਦੇ ਵੀ ਮਨਾਂ ਦੇ ਵਿੱਚ ਇਹ ਦਰਾਸਤਾ ਨਹੀਂ ਲੈ ਕੇ ਆਉਣ ਦੀ ਲੋੜ ਹੈਗੀ ਕਿ ਅਸੀਂ ਤਾਂ ਜੀ ਦਿੱਲੀ ਕਿਉਂ ਨਹੀਂ ਜਾ ਸਕਦੇ ਅਸੀਂ ਇੱਥੇ ਕਿਉਂ ਬੈਠ ਗਏ ਜੀ ਕਿਉਂਕਿ 21 ਫਰਵਰੀ ਨੂੰ ਮੈਂ ਖੜਾ ਸੀਗਾ ਸ਼ੰਭੂ ਦੇ ਉੱਤੇ ਜਿਸ ਵੇਲੇ ਨੌਜਵਾਨੀ ਸਾਡੇ ਆਜੂਆਂ ਦਾ ਵੀ ਬੁਰਾ ਭਲਾ ਬੋਲ ਰਹੀ ਸੀ ਪਰੋਸਰ ਕਿਹਦਾ ਹੁੰਦਾ ਆਪਣੇ ਆਜੂਆਂ ਤੇ ਆਪਣੇ ਕਮਾਂਡਰਾਂ ਦੇ ਉੱਤੇ ਔਰ ਜਹਾ ਵਿਸ਼ਾਉਂਦ ਜਤਦੀਆਂ ਨੇ ਜਿਹੜੀਆਂ ਆਪਣੇ ਕਰਮਾਦਾਰਾਂ ਦੇ ਭਰੋਸਾ ਲੈ ਕੇ ਚੱਲਦੀਆਂ ਨੇ ਸੋ ਨੌਜਵਾਨੋ ਤੁਹਾਡੇ ਸਾਥ ਦੀ ਬਹੁਤ ਵੱਡੀ ਲੋੜ ਹੈ ਸਾਡੇ ਬਾਪੂਆਂ ਨੂੰ ਸਾਡੇ ਵੱਡੇ ਭਰਾਵਾਂ ਨੂੰ ਕਦੇ ਵੀ ਇਹ ਗੱਲ ਕਹਿ ਕੇ ਨਹੀਂ ਮੁੜਨੀ ਵਾਪਸ ਕਿ ਅਸੀਂ ਤਾਂ ਯਾਰ ਜਾਣਾ ਨਹੀਂ ਹੁਣ ਜੇ ਆਪਾਂ ਸੋਚ ਕੇ ਬਿੜਾਈ ਕੱਲੇ ਆਕੂਆਂ ਦੀ ਹੈ ਕੱਲੇ ਆਕੂਆਂ ਦੀ ਨਹੀਂ ਹੈ ਲਈ ਤਾਂ ਮੈਂ ਪਹਿਲੇ ਜਾ ਚੁੱਕਾ ਵੀ ਇਹ ਲੜਾਈ ਕੋਈ ਐਮਐਸਪੀ ਦੀ ਨਹੀਂ ਆ ਇਹ ਸੁਆਮੀ ਨਾਤਰ ਰਿਪੋਰਟ ਦੀ ਨਹੀਂ ਹੈ ਜਿਹੜੇ WTO ਦੇ ਸਮਝੌਤੇ ਆ ਜਿਹੜੇ GATT ਦੇ ਸਮਝੌਤੇ ਆ ਜਿਹੜੇ ਨੂਵ ਬਲਡ ਆਰਟ ਦੀਆਂ ਨੀਤੀਆਂ ਨੇ ਇਹ ਲਈ ਭਰਾਵੋ ਕੱਲਾ ਪੰਜਾਬ ਨਹੀਂ ਲੜ ਰਿਹਾ ਕੱਲਾ ਹਰਾਨ ਨਹੀਂ ਲੜ ਰਿਹਾ ਪੂਰੀ ਦੁਨੀਆ ਲੜ ਰਹੀ ਹੈ ਯੂਰਪੀ ਲੋਕ ਸੜਕਾਂ ਤੇ ਆ ਪੁਤਰੀ ਅਮਰੀਕਾ ਦੇ ਲੋਕ ਸੜਕਾਂ ਤੇ ਆ ਅਫਰੀਕਾਂ ਦੇ ਲੋਕ ਸੜਕਾਂ ਤੇ ਆ ਉਹ ਕਾਰਪੋਰੇਟ ਘਰਾਣੇ ਉਹ ਵੱਡੀਆਂ ਧਿਰਾਂ ਵੱਡੀਆਂ ਤਾਕਤਾਂ ਜਿਵੇਂ ਪੂਰੀ ਦੁਨੀਆ ਦੇ ਵਿੱਚ ਆਪਣਾ ਗਲਬਾ ਪਾਉਣਾ ਚਾਹੁੰਦੀਆਂ ਨੇ ਪੂਰੀ ਦੁਨੀਆ ਦੇ ਵਸਨੀਕਾਂ ਨੂੰ ਧਰਤੀਆਂ ਨੂੰ ਪਾਣੀਆਂ ਨੂੰ ਭੋਜਨਾਂ ਨੂੰ ਕਿਵੇਂ ਕਾਬੂ ਕਰਨਾ ਕਿਵੇਂ ਕਬਜ਼ੇ ਲੈਣਾ ਹੈ ਇਹ ਉਹਨਾਂ ਦੀਆਂ ਨੀਤੀਆਂ ਨੇ ਸੋ ਜਿਹੜਾ ਇਨਸਾਨ ਇੱਥੇ ਪੈਦਾ ਹੋ ਕੇ ਸਾਹ ਲੈ ਰਿਹਾ ਹੈ ਇਹ ਉਹਦੇ ਸਵੈ ਮਾਲ ਦੀ ਲੜਾਈ ਹੈ ਇਹ ਉਹਦੀ ਆਜ਼ਾਦੀ ਦੀ ਲੜਾਈ ਹੈ ਇਹ ਉਹਦੇ ਹੱਕ ਦੀ ਲੜਾਈ ਹੈ ਸੋ ਇਸ ਸੰਗਰਾਮ ਦੇ ਵਿੱਚ ਸਾਨੂੰ ਸਾਥ ਦੇਣਾ ਚਾਹੀਦਾ ਤੁਹਾਨੂੰ ਮੈਂ ਛੋਟੀ ਜੀ ਗੱਲ ਦੱਸਣੀ ਚਾਹੁੰਦਾ ਮੈਂ ਬੱਸ ਇਹ ਬਹੁਤ ਸੇਜਾਂ ਦੇ ਉੱਤੇ ਨਾ ਸੁਣਾਉਣਾ ਹੁੰਦਾ ਧਿਆਨ ਨਾਲ ਸੁਣਿਓ ਨਿਊ ਵਰਲਡ ਆਰਡਰ ਹੈ ਕੀ ਆ ਸਾਨੂੰ ਹਰਨ ਕਾਰਨ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਇਹ ਜਿਹੜਾ ਆਰਡਰ ਆਇਆ ਹੈ ਕਿ ਜਿਹੜੇ ਦੁਨੀਆ ਭਰ ਦੇ ਵੱਡੇ ਕਾਰਪੋਰੇਟ ਵੱਡੇ ਘਰਾਣੇ ਇਕੱਠੇ ਹੋਏ ਐ ਕਿਵੇਂ ਸਾਨੂੰ ਇਹਨਾਂ ਨੇ ਕਬਜ਼ੇ ਕਰਨਾ ਕਾਬੂ ਕਰਨਾ ਉਹਦੀ ਇੱਕ ਤਾਂ ਸਾਨੂੰ ਸੁਣਾਉਣ ਲੱਗਿਆ ਉਹਦੀ ਇੱਕ ਨੀਤੀ ਦਾ ਹਿੱਸਾ ਹੈ ਇਹ ਕਹਿੰਦੇ ਵੀ ਜਿਹੜੀ ਕਰੰਸੀ ਹੈ ਜਿਹੜੀ ਕਰੰਸੀ ਆਪਾਂ ਵਰਤਦੇ ਆ ਜਿਹੜਾ ਰੁਪਏ ਆਪਾਂ ਪੈਸਾ ਵਰਤਦੇ ਆ ਇਸ ਕਰੰਸੀ ਨੂੰ ਅਸੀਂ ਨਕਦੀ ਰੂਪ ਖਤਮ ਕਰ ਦੇਣਾ ਬੰਦ ਕਰ ਦੇਣਾ ਅਸੀਂ ਇਹ ਕਰੰਸੀ ਨੂੰ ਡਿਜੀਟਲ ਕਰੰਸੀ ਬਣਾ ਦੇਣਾ ਆਸਟ੍ਰੇਲੀਆ ਸਰਕਾਰ ਨੇ ਲਾ ਲ ਕੀਤਾ ਬਕਾਇਦਾ ਤੌਰ ਤੇ ਕਿ ਸਾਡੇ 93% ਲੋਕ ਨੇ ਜਿਹੜੇ ਉਹ ਡਿਜੀਟਲ ਕਰੰਸੀ ਆ ਵੀ ਡਿਜੀਟਲ ਕਰੰਸੀ ਵਰਤਣ ਲੱਗ ਗਏ ਅਸੀਂ 7% ਲੋਕ ਰਹੇਗੇ ਉਹ ਵੀ ਔੜੀ ਔੜੀ ਇਹ ਕਰੰਸੀ ਤੇ ਅਸੀਂ ਲੈ ਆਉਣੇ ਆ ਮੈਂ ਤੁਹਾਨੂੰ ਸੌਕੇ ਲੱਭ ਜਾਂ ਨਾਲ ਸੁਝਾਉਣਾ ਤੁਹਾਡੀ ਜੇ ਉਹਦੇ ਵਿੱਚ ਚਾਹੇ 500 ਹੈ ਚਾਹੇ 5000 ਹੈ ਚਾਹੇ 1000 ਹੈ ਉਹਦੇ ਮਾਲਕ ਕੌਣ ਹੈ ਉਹਦੇ ਮਾਲਕਾ ਤੁਸੀਂ ਲੋਕ ਆ ਤੁਸੀਂ ਬਾਜ਼ਾਰ ਜਾਓਗੇ ਤੁਸੀਂ ਬਾਜ਼ਾਰ ਦੇ ਵਿੱਚੋਂ ਕੋਈ ਸਾਮਾਨ ਖਰੀਦਣਾ ਕੋਪੜਾ ਖਰੀਦਣਾ ਕੋਈ ਹੋਰ ਸਾਮਾਨ ਖਰੀਦਣਾ ਤੁਸੀਂ ਕਹਾਂਗੇ ਵੀ ਆਹ ਮੈਂ ਭਾਈ 500 ਰੁਪਏ ਦਿੱਤਾ ਤੇ ਆਹ ਸਾਮਾਨ ਮੈਨੂੰ ਦੇ ਦੇ ਜਦੋਂ ਨਗਦੀ ਖਤਮ ਹੋ ਗਈ ਤੁਹਾਡੀ ਸਾਰੀ ਰਕੀ ਜਿਹੜੀ ਕਾਰਡਾਂ ਚ ਆ ਗਈ ਮੋਬਾਈਲਾਂ ਚ ਆ ਗਈ ਤਾਂ ਉਹਦਾ ਮਾਲਕ ਕੌਣ ਹੋਊਗਾ ਉਹਦਾ ਮਾਲਕ ਕੌਣ ਹੋਊਗਾ ਭਾਈ ਧਿਆਨ ਦਿਓ ਆ ਤੁਹਾਡੀ ਦਾ ਜੇਬਾਂ ਤੇ ਮੋਬਾਈਲ ਆ ਇੱਥੇ ਨੱਟ ਬੰਦਾ ਇਹ ਮੋਬਾਈਲ ਦੀ ਕੋਈ ਕੀਮਤ ਹੈ ਇਹ ਖਰੀ ਕੋਈ ਕੀਮਤ ਨਹੀਂ ਐਸੇ ਤਰ੍ਹਾਂ ਜਿਹੜੀ ਕ੍ਰਾਂਤੀ ਉਹ ਬਣਨ ਜਾ ਰਹੀ ਆ ਆਪਾਂ ਅੱਜ ਕੱਲ ਕੀ ਕਰਦੇ ਆ ਤੇਲ ਕੋਲਿਆਂ ਆਪਣਾ ਪਾਪਾ ਤੋਂ ਆਪਾਂ ਆਪਣਾ ਮੋਬਾਈਲ ਕੱਢ ਕੇ ਸਕੈਨਰ ਦੇ ਮੂਹਰੇ ਕਰ ਦਿੰਦੇ ਆ ਆਪਾਂ ਕੋਈ ਸਵਾਰ ਖਰੀਦਣ ਜਾਂਦੇ ਆ ਬਾਜ਼ਾਰ ਤੇ ਆਪਣਾ ਮੋਬਾਈਲ ਕੱਢ ਕੇ ਸਕੈਨਰ ਦੇ ਮੂਹਰੇ ਕਰਕੇ ਪੈਸੇ ਕਟਾ ਦਿੰਦੇ ਆ ਸੋ ਇਹ ਜਿਹੜੀ ਕ੍ਰਾਂਤੀ ਜਦੋਂ ਪੂਰਨ ਤੌਰ ਤੇ ਨਕਦੀ ਬੰਦ ਹੋ ਗਈ ਤੇ ਤੁਹਾਡੀ ਕ੍ਰਾਂਤੀ ਡਿਜੀਟਲ ਕ੍ਰਾਂਤੀ 'ਚ ਬਦਲ ਗਈ ਤੁਸੀਂ ਗਏ ਬਾਜ਼ਾਰ ਛੋਡਾ ਮਾਨ ਕੀਤਾ ਮੈਂ ਕੁਰਤਾ ਪਜਾਮਾ ਖਰੀਦਣਾ ਮੈਂ ਪੱਗ ਲੈਣੀ ਆ ਮੈਂ ਜੁੱਤੀ ਲੈਣੀ ਆ ਮੈਂ ਪੈਂਟ ਚਲਟ ਲੈਣੀ ਆ ਤੁਸੀਂ ਆਪਣਾ ਜਿਹੜਾ ਕੁਰਤਾ ਪਜਾਮਾ ਥਾਂ ਚੋਂ ਪੜਵਾਓਗੇ ਦੁਕਾਨਦਾਰ ਕੋਲ ਤੁਸੀਂ ਕਹੋਗੇ ਵੀ ਆਹ ਲਓ ਜੀ ਐਸੇ ਕੱਟੋ ਸਕੈਂਡਰ ਕਰੋ ਤੁਹਾਡਾ ਉਹ ਪੈਸਾ ਟਰਾਂਸਫਰ ਹੋਊ ਜਾਂ ਨਹੀਂ ਹੋਊ ਉਹਦੇ ਖਾਤੇ 'ਚ ਇਹ ਕੌਣ ਤੈਅ ਕਰੂਗਾ ਸਾਜਣ ਦੀ ਕੋਸ਼ਿਸ਼ ਕਰਵਾਈ ਹੈ ਕੀ ਹੈ ਤੁਹਾਡੀ ਜੇਤ ਨਗਦੀ ਹੈ ਨਹੀਂ ਪੈਸੇ ਮੋਬਾਈਲ ਚਾ ਕਾਰਡ ਚ ਉਹਦਾ ਕੰਟਰੋਲ ਕਿਹਦੇ ਕੋਲ ਹੈ ਅਗਲਾ ਨੇ ਧਾਰ ਕਾਰਡ ਤੁਹਾਡਾ ਬੈਂਕ ਦਾ ਕਾਤਾ ਜਵੀਨਾ ਦੇ ਨੰਬਰ ਆ ਬੈਂਕ ਕਰਤਾ ਜੋੜਤਾ ਦੂਜੀ ਗੇ ਉਹ ਕੋਸ਼ਿਸ਼ ਕਰੋ ਦੂਜੀ ਬਾਜ਼ਾਰ ਗੇ ਤੁਹਾਡਾ ਮਨ ਕੀਤਾ ਮੈਂ ਪਹਿਲਾਂ ਗੱਲ ਕਰਦੇ ਕੁਰਤਾ ਪਜਾਮਾ ਲਿਆ ਉਹਨਾਂ ਨੇ ਕਿਹਾ ਇਹ ਪੈਸੇ ਟਰਾਂਸਫਰ ਤੇ ਹੋਣੇ ਆਹ ਮਾਰਕੀਟ ਦੇ ਵਿੱਚ ਆਹ ਬਾਜ਼ਾਰ ਦੇ ਵਿੱਚ ਸਾਡਾ ਆਹ ਬ੍ਰਾਂਡ ਆਇਆ ਇਹ ਖਰੀਦਲਾ ਤੁਸੀਂ ਬਾਜ਼ਾਰ ਦੇ ਜੀਵਕੀਤਾ ਜੂਸ ਦਾ ਗਲਾਸ ਪੀਣਾ ਹੈ ਉਹ ਦੇਖਣਾ ਜੂਸ ਦਾ ਗਲਾਸ ਮੈਨੂੰ ਕਿਤੇ ਜਾਣੇ ਬਾਜ਼ਾਰ ਦੇ ਸਾਡਾ ਪੀਜ਼ਾ 버ਗਰ ਨੂਡਲ ਪਿਆ ਹੈ ਫ੍ਰੀਜ਼ ਦਾ ਤੁਸੀਂ ਕਹੋਗੇ ਕਿਵੇਂ ਸਾਡਾ ਪੈਸਾ ਇਹਨਾਂ ਦੀ ਮਰਜ਼ੀ ਦਾ ਕਿਵੇਂ ਚੱਲਾਂਗੇ ਅਸੀਂ ਤਾਂ ਧਰਨਾ ਲਾਵਾਂਗੇ ਚੱਕੇ ਝੰਡੇ ਆਕੇ ਸੜਕਾਂ ਤੇ ਬਹਿ ਗਏ ਕੱਲੇ-ਕੱਲੇ ਬੰਦੇ ਦੇ ਨਿਸ਼ਾਨਦੇਹੀ ਹੋ ਜਾਣੇ ਕਿਹੜੇ ਪਿੰਡ ਚੋਂ ਕਿਹੜੇ-ਕਿਹੜੇ ਬੰਦੇ ਧਰਨੇ ਚ ਗਏ ਆ ਇਹਦੇ ਦੇ ਖਾਤੇ ਬੰਦ ਕਰਦੇ ਕਿੱਥੇ ਜਾਓਗੇ ਫਿਰ ਸਮਝਣ ਦੀ ਕੋਸ਼ਿਸ਼ ਕਰੋ ਕਿ ਲੜਾਈ ਇਹ ਹੈ ਇਹ ਲੜਾਈ ਕੱਲੀਆਂ ਅਮਰਤਿਆਂ ਦੀ ਨਹੀਂ ਹੈ ਸਿਸ ਕਰਕੇ ਭਰਾਵੋ ਇਹ ਜਿਹੜੇ ਕਲਾਜ ਵਿੱਚ ਲੋਕ ਆ ਉਹਨਾਂ ਨੂੰ ਵੀ ਕੋਸ਼ਿਸ਼ ਕਰੋ ਭਰਾਵੋ ਲੜਾਈ ਤੁਹਾਡੀ ਵੀ ਹੈ ਤੇ ਜਿਹੜੇ ਸਾਡੇ ਬੈਠੇ ਉੱਤੇ ਕਈ ਬੁੱਧੀ ਜੀ ਵੀ ਮੈਂ ਕਹੂੰਗਾ ਅਕਉਤੀ ਬੁੱਧੀ ਜੀ ਵੀ ਕਮਰੇ 'ਚ ਬੈਠੇ ਇਸ ਵੋਟ ਤੇ ਨੂੰ ਭੰਡ ਰਹੇ ਆ ਉਹ ਅਸਲ ਵਿੱਚ ਗਦਾਰ ਉਹ ਆ ਮੁਖੇਦੰਦੀ ਲੋੜ ਆ ਜਿਹੜਾ ਬੰਦਾ ਮੈਂ ਕਹਿੰਦਾ ਤੁਹਾਡੇ ਨਾਲ ਕਿਸੇ ਵੀ ਵਿਚਾਰ ਤਰ੍ਹਾਂ ਮਿਲੇ ਜਾਂ ਨਾ ਮਿਲੇ ਕਾਤੇ ਸੋਚ ਮਿਲੇ ਜਾਂ ਨਾ ਮਿਲੇ ਅਸੀਂ ਜੇ ਕਿਸੇ ਦੇ ਹੱਕ ਤੇ ਨਹੀਂ ਹੈਗੇ ਵਿਰੋਧ ਵੀ ਨਾ ਕਰੋ ਹੁਣ ਅਸੀਂ ਇੱਥੇ ਤੁਹਾਡੇ ਕੋਲੇ ਆਏ ਆ ਸਾਨੂੰ ਸੱਦਾ ਗਿਆ ਕੋਈ ਚਿੱਠੀ ਪੱਤਰ ਗਿਆ ਭਲਾ ਹੋ ਅਸੀਂ ਵੀ ਤਾਂ ਆਏ ਆ ਨਾ ਚੱਲ ਕੇ ਸੋ ਇੱਥੇ ਹਰ ਇਨਸਾਨ ਦਾ ਫਰਜ਼ ਪੈਣਦਾ ਕਿਉਂਕਿ ਸਾਡੀ ਆਉਣ ਵਾਲੀਆਂ ਨਸਲਾਂ ਦੀ ਲੜਾਈ ਹੈ ਸਾਡੀ ਹੋਣ ਦੀ ਲੜਾਈ ਇੱਥੇ ਕਰਕੇ ਕਿਹਾ ਜਾਂਦਾ ਹੈ ਕਿ ਸਾਡੀ ਵਿਰਾਸਤ ਸਾਡੀ ਹੋਣ ਦੀ ਆਸਤੀ ਨੂੰ ਖਤਮ ਕਰ ਦੇ ਲਿਓ ਦੁਸ਼ਮਣ ਜਮਾਓ ਉਹ ਖੜਾ ਸਾਹਮਣੇ ਹੋਇਆ ਤੇ ਸਾਡੇ ਇੱਕਾਂ ਦੇ ਗੋਲੇ ਨਾਲ ਵੀ ਮਾਰ ਲਿਆ ਸੋਣ ਮੀ ਆ ਗਿਆ ਭਾਈ ਦੱਸਾਂ ਕੋਈ ਗੱਲ ਨਹੀਂ ਦੁਬਾਰਾ ਫਿਰ ਸੇ ਹੀ ਕਦੇ ਧੰਨਵਾਦ ਸਾਰੀ ਸਾਂਝ ਤੇਰਾ ਔਰ ਗੱਲਾਂ ਗੌਰ ਤੇ ਰੱਖਿਆ ਕਰੋ ਜੈਕਾਰਾ ਕਰਪਾ ਛੱਡਾਂਗੇ ਨਾਰੇ ਵੀ ਲਾਵਾਂਗੇ ਸੋ ਜਿਹੜੇ ਭਾਈ ਰਹਿ ਕੇ ਬੋਲ ਬੋਲ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਬੋਲੇ ਦਾ ਖਾਲਸਾ ਵੈਲਕਮ